ਘਰੋਂ ਇੱਕ ਇੱਕ ਤਲਵਾਰ ਦਸ ਦਸ ਵੀਹ ਵੀਹ ਹਜ਼ਾਰ ਤੋਂ ਘੱਟ ਨਹੀਂ ਮਿਲਣੀ ਥੱਲੇ। ਤੇ ਜੇ ਤਲਵਾਰ ਪਸੰਦ ਵੀ ਆ ਗਈ ਨਾ, ਉਹਨਾਂ ਨੇ ਉਹਦੇ ਨਾਲ ਸੌਦਾ ਕਰ ਲੈਣਾ, ਭਾਈ ਦਸ ਹਜ਼ਾਰ ਦੀ ਹੈ, ਚੱਲ ਮੇਰੇ ਕੋਲ ਤਿੰਨ ਹਜ਼ਾਰ ਰਹਿ ਗਿਆ, ਬਾਕੀ ਤੈਨੂੰ ਹੌਲੀ ਹੌਲੀ ਕਰਕੇ ਦੇ ਦੂੰ, ਤਲਵਾਰ ਦੇ ਦੇ।
ਤੇ ਇੱਥੇ
ਉਹ ਲੰਗਰ 'ਚ ਪ੍ਰਸ਼ਾਦਾ ਛਕਣਾ ਮਨਜ਼ੂਰ ਕਰ ਲੈਣਗੇ, ਪਰ ਸ਼ਸਤਰ ਤੋਂ ਕਦੇ ਬਾਹਰ ਨਹੀਂ ਜਾਂਦੇ।
ਤੇ ਇੱਥੇ ਵਾਲੇ
ਇੱਥੇ ਵਾਲੇ ਦੇ ਬਸ ਆਹ ਸੋਟੀਆਂ ਤੇ ਆ ਬਸ ਲੈ ਕੇ ਬਸ ਇੱਧਰ ਉੱਧਰ ਤੁਰੇ ਫਿਰਦੇ ਨੇ, ਤੇ ਜੇ ਛੁੱਤਰ ਹੀ ਖਾਣੇ ਆ, ਭਈਆ ਰਾਜ ਕਰਨ ਦਿਆ ਵਾ, ਤੇ ਇਹ ਕਹਿੰਦੇ ਵੀ ਤੁਸੀਂ ਕਰੋ, ਕੋਈ ਗੱਲ ਨਹੀਂ, ਅਸੀਂ ਬਾਹਰ ਦੇ ਮੁਲਕਾਂ ਨੂੰ ਭੱਜਦੇ ਆ।
ਨਹੀਂ, ਅੱਗੇ ਉੱਥੇ ਇਹ ਵੀ ਹੋਇਆ ਨਾ ਕਿ ਅਗਲੇ ਨੇ ਲਾਇਆ ਮੋਰਚਾ, ਅਗਲੇ ਦਿਨ ਹੀ ਵੇਲਾ ਸਰਕਾਰ ਨੇ
ਤੇ ਦੋ ਦਿਨਾਂ 'ਚ ਹੀ ਮੋਰਚਾ ਟੁੱਟ ਗਿਆ ਉੱਥੇ। ਬਾਬਾ ਜੀ, ਸਭ ਤੋਂ ਵੱਡੀ ਤਰ੍ਹਾਂ ਗੱਲ ਕੀ ਆ, ਮਤਭੇਦ ਸਾਰੇ ਪਾਸੇ ਨੇ, ਉੱਥੇ ਵੀ ਉੱਥੇ ਵੀ ਹੈਗੇ ਨੇ, ਪਰ ਉੱਥੇ ਮੈਂ ਇੱਕ ਖਾਸੀਅਤ ਦੇਖੀ ਸਿੰਘਾਂ ਦੀ, ਜਦੋਂ ਕੋਈ ਪੰਥ ਦੀ ਗੱਲ ਕੋਈ ਗੱਲ ਹੋ ਜਾਂਦੀ, ਉਦੋਂ ਇੱਕ ਮੁੱਠ ਹੋ ਜਾਂਦੀ, ਪਿੱਠ ਨੂੰ ਪਿੱਠਾਂ ਜੁੜ ਜਾਂਦੀਆਂ ਉਹਨਾਂ ਦੀ।
ਉੱਥੇ ਵੀ ਹੈਗੇ ਨੇ, ਉੱਥੇ ਵੀ ਹੈਗੇ ਨੇ। ਸਾਰੇ ਇਕੱਠੇ ਹੋ ਗਏ।
ਵੇ ਸ਼੍ਰੀ ਹਜ਼ੂਰ ਸਾਹਿਬ ਤਖਤ ਅਰਦਾਸ ਤਖਤ ਤੋਂ ਬੇਨਤੀ ਕੀਤੀ ਉਹਨਾਂ ਨੇ
ਬਿਲਕੁਲ ਬਿਲਕੁਲ।
ਤਖਤ ਤੋਂ ਬੇਨਤੀ ਕੀਤੀ ਜਥੇਦਾਰ ਨੇ, ਸਭ ਤੋਂ ਵੱਡੀ ਗੱਲ ਆ ਵੀ ਪੰਥ ਇਕੱਠਾ ਹੋਵੇ ਤੇ ਡੀਸੀ ਦੇ ਕੋਲ ਆਪਾਂ ਖਾਲਸਾ ਮੰਗਤਾ ਨਹੀਂ ਹੈਗਾ,
ਤੇ ਉਹ ਸਾਰਾ ਇਕੱਠਾ ਆ।
ਤਾਂ ਮੰਗਤੇ ਬਣੇ ਨਹੀਂ।
ਖਾਲਸਾ ਦੇ ਦਾਨੀ ਆ, ਖਾਲਸਾ ਦੇ ਦਿੰਦਾ। ਇਹ ਚੇਤਾਵਨੀ ਦੇਣ ਗਏ ਸੀ ਉਦੋਂ ਵੀ ਸਰਕਾਰ ਨੂੰ ਉੱਥੇ, ਤੇ ਜਦੋਂ ਉਹ ਦੇਣ ਗਏ ਉੱਥੇ ਤੇ ਜਾ ਕੇ ਉਹਨਾਂ ਨੇ ਅਗਲੇ ਦਿਨ ਹੀ ਮੋਰਚਾ ਸਾਰਾ ਕਹਿਤਾ ਵੀ ਸਟੇ ਲੱਗ ਗਈ ਉੱਥੇ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਜੇ ਇਕੱਠ ਹੈ ਤਾਂ ਸਾਰਾ ਕੁਝ ਆ।
ਤੇ ਇੱਕ ਹੋਰ ਵੇਖੇ ਫੌਜ ਸਾਰੀ ਆ ਤਿਆਰ ਬਰ ਤਿਆਰ ਸ਼ਸਤਰ ਤੇ।
ਤਿਆਰ ਬਰ ਤਿਆਰ ਲੈਸ।
ਘਰ ਕੀ ਆ ਆਪਣੇ ਚ ਘਰ।